ਇੱਥੇ ਕਰੋ ਹਾਂ ਵਿਚਕਾਰ ਗੱਲ ਕਰਨੀ ਹੈ ਇਹਨੂੰ ਪੁੱਛੇ ਤਾਂ ਉਹ ਮੈਡਮ ਜੀ ਉਹਨੇ ਕਿਹਾ ਇੱਥੇ ਗੱਲ ਕਰੋ ਬੰਦਿਆ ਜੀ ਅਸੀਂ ਮੇਰੇ ਆਫਿਸ ਕਰਵਾਤੇ ਬਣਿਆ ਗੱਲ ਕਰਨ ਵਾਸਤੇ ਬਣਿਆ ਨਾ ਸਾਨੂੰ ਆਦਾ ਨਹੀਂ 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 ਜੇਕਰ ਗੱਲ ਕਰਨ ਕਿਹੜੇ ਲੋਕਾਂ ਨੂੰ ਮੈਡਮ ਨੇ ਕੀ ਕਰ ਖੜੇ ਆ ਗਏ ਕਿਉਂ ਹੋ ਮੈਡਮ ਨੇ ਨਹੀਂ ਕੋਈ ਮਨ ਦੀ ਗੱਲ ਕਰਨ ਇਹਨੂੰ ਵੀ ਕੰਮ ਨਹੀਂ ਆਉਂਦਾ ਯਾਰ ਮੈਡਮ ਜਾਣ ਦੋ ਠਾਣੇ ਯਾਰ ਮੈਂ ਮੈਡੀਕਲ ਬਣਾਉਂਦੀ ਆਪਾਂ ਨੂੰ ਕੰਮ ਚ ਕਰਾਉਂਦੇ ਆ ਥਾਣੇ ਮੈਂ ਮੈਂ ਨਹੀਂ ਪਾਰਾ ਉਹ ਮੈਂ ਨਾਲ ਗੱਲ ਕਰ ਰਹੇ ਨੇ ਥਾਣੇ ਜਾਣ ਤੇ ਮੈਡਮ ਨੂੰ ਯਾਰ ਤੂੰ 306 ਆਪਣੇ 26 ਦਾ ਦੋਚੀ ਹੈ ਜਿਹਨੂੰ ਅਸੀਂ ਲੈ ਕੇ ਆਏ ਤੂੰ ਜਿਹੜੀ ਚਾਰਾ ਜੋਈ ਕਰਨੀ ਆਪਦੀ ਮਾਨਯੋਗ ਅਦਾਲਤ ਵਿੱਚ ਕਰਵਾਉਣਾ ਥਾਣੇ ਚਲਾ ਜੇ ਵਾਧੂ ਕੱਟਣਾ ਹੈ ਮਕੰਮੇ ਦਾ ਡਾਕਟਰ ਸਾਹਿਬ ਨੇ ਕਰਦੇ ਨਾ ਸਾਡੀ ਬੀਟੀ ਹੈ ਉਹਦੇ ਮੁਤਾਬਕ ਅਸੀਂ ਪਰਚਾ ਤਰਜ ਕੀਤਾ ਆ ਜਿਹੜੀ ਗੱਲ ਕਰਨੀ ਥਾਣੇ ਜਾਣ ਥਾਣੇ ਜਾਲੇ ਰੋਗੀ ਦੇ ਬਾਅਦ ਚਾਹੁੰਦੇ ਕਰ ਵੈਧ ਗੱਲ ਕਰ ਇੱਥੇ ਅਦਾਲਤ ਮੇਰਾ ਖੇਡ ਨਹੀਂ ਹੈ ਇਹ ਨਹੀਂ ਨਾ ਵੀਰ ਜੀ ਮੇਰੇ ਕੰਮ ਚ ਕਰਾਓ ਪਹਿਲਾਂ ਮੈਂ ਗੱਲ ਕਰਨ ਨੂੰਿਆ ਮੇਰੇ ਕੰਮ ਦੇ ਨਾਲ ਇਹ ਮੌਜੂਦਾ ਮੈਂਬਰ ਜਿਹੜਾ ਖੜਾ ਨਾਲ ਇਹ ਇਸ ਬੰਦੇ ਨੇ ਆਪਦੇ ਹੱਥੀ ਪੈਸੇ ਦਿੱਤੇ ਨੇ ਸਬੂਤ ਜਿਹੜਾ ਹੈਗਾ ਜਾਂ ਤਾਂ ਗੂਗਲ ਪੇਮੈਂਟ ਦਾ ਹੁੰਦਾ ਹੈ ਜਾਂ ਉਹਵੇਂ ਹੁੰਦਾ ਹੈ ਪਰ ਜਦੋਂ ਇਹਨੇ ਗੱਲ ਕਹੀ ਵੀ 30000 ਜਿਹੜਾ ਆਪਣੇ ਪੂਰਨ ਸਿੰਘ ਐਸਆਈ ਉਹਨੂੰ ਜਦੋਂ ਗੱਲ ਕੀਤੀ ਉਹ ਕੰਬਣ ਲੱਗਾ ਵੀ ਮੈਡਮ ਕੋਲੇ ਇਹ ਗੱਲ ਕਿਉਂ ਕਰ ਰਹੇ ਨੇ ਮੈਂ ਕਿਹਾ ਜੀ ਪੂਰਨ ਸਿੰਘ 26 ਦਾ ਇੱਕ ਤਾਂ ਪਰਚਾ ਜਿਹੜਾ ਜਾਲੀ ਡਾਕਟਰਾਂ ਕੋਲੋਂ ਕਰਵਾਉਣ ਕਿ ਜਿਹੜਾ ਪੈਸੇ ਪੁੱਛੇ ਦੇ ਕਵਰ ਕਿੰਨਾ ਉਹ ਮੰਥ ਦੀ ਪਹਿਲਾ ਦੀ ਲੜਾਈ ਸੀ ਲੜਾਈ ਕੀ ਸੀਗੀ 6 ਭਰਾ ਨੇ 5 ਇੱਕ ਪਾਸੇ ਐ ਇੱਕ ਜਿਹੜਾ ਹੈਗਾ ਉਹ ਜਿਹੜਾ ਜ਼ਮੀਨ ਨਹੀਂ ਵਿਵਾਦ ਸੀਗਾ ਅਸੀਂ ਉਹਨਾਂ ਨੂੰ ਨੰਬਰਦਾਰਾਂ ਨੇ ਔਰ ਸਰਪੰਚਾਂ ਨੇ ਮੈਂ ਮੌਜੂਦਾ ਸਰਪੰਚ ਵੀ ਆ ਚੇਅਰ ਪਰਸਨ ਵੀ ਆ ਸਟੇਟ ਸਕਟੀ ਵੀ ਠੀਕ ਐ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪਟਵਾਰੀ ਤਸਿਲਦਾਰ ਨੂੰ ਬੁਲਾ ਕੇ ਤੁਹਾਡੀ ਜਿਹੜੀ ਹੈਗੀ ਜੇ ਤੁਹਾਡੀ ਉਵੇਂ ਦੀ ਲੜਾਈ ਐ ਤੇ ਅਸੀਂ ਜਿਹੜੀ ਹੈਗੀ ਐ ਜੇ ਰੀਪੰਦੀ ਕਰਵਾ ਦਿੰਦੇ ਇਹ ਮਾਮਲਾ ਬਟਵਾਰੇ ਦਾ ਸੀਗਾ ਹਾਂਜੀ ਬਟਵਾਰੇ ਦੇ ਜਿਹੜੇ ਹੈਗੇ ਮਾਮਲੇ ਦੇ ਵਿੱਚ ਜਿਹੜਾ ਹੈਗਾ 2 ਮੰਤ ਤੋਂ ਬਾਅਦ ਵਿੱਚ ਇਹ 26 ਦਾ ਕੇਸ ਪਈਏ ਦੇ ਕੇ ਹੋਇਆ ਕਿੰਨੇ ਲੋਕਾਂ ਦੇ ਹੋਇਆ ਜੀ ਚਾਰ ਚਾਰਾਂ ਪਿੰਡਾਂ ਦੇ ਅੱਜ ਕੀ ਅੱਜ ਕੀ ਮਾਮਲਾ ਹੋਇਆ ਸੀ ਗੱਲ ਮਾਮਲਾ ਜੀ ਜਦੋਂ ਇਹ ਪਿੰਡ ਜੁੜਿਆ ਉੱਥੇ ਮੇਰੇ ਕੋਲ ਵੀ ਜਿਹੜੇ ਹੈਗੇ ਲੱਗ ਲੱਗ ਪਿੰਡਾਂ ਦੇ ਸਰਪੰਚ ਨੰਬਰਦਾਰ ਘਰ ਗਏ ਮੈਂ ਉਹਨਾਂ ਨੂੰ ਉੱਥੇ ਹੀ ਬਿਠਾਇਆ ਮੈਂ ਕਿ ਜੀ ਮੈਂ ਜਾਣੀ ਆ ਜਿਹੜੇ ਸਾਰੇ ਸਿੰਘ ਵਾਲੇ ਤੇ ਬੀਬੀਆਂ ਬੰਦੇ ਇਕੱਠੇ ਹੋਏ ਬੈਠੇ ਨੇ ਮੈਂ ਉਹਨਾਂ ਨਾਲ ਗੱਲ ਕਰਦੀ ਆ ਕੋਈ ਨਹੀਂ ਆਪਾਂ ਜ਼ਿਆਦਾ ਇਹਦੇ ਵਿੱਚ ਨਹੀਂ ਖਲਾਰਾ ਪਾਣਾ ਐਸਐਚ ਨਾਲ ਜਾ ਕੇ ਗੱਲ ਕਰਦੇ ਆ ਵੀ ਦੱਸੋ ਕੀ ਗੱਲ ਹੈ ਦੋ ਮਹੀਨਾਂ ਤੋਂ ਪਹਿਲਾਂ ਦਾ ਕੇਸ ਜਿਹੜਾ ਹੈਗਾ ਵੀ ਉਹ ਸਿਸਟਮ ਕਿਉਂ ਖਰਾਬ ਕਰ ਰਹੇ ਨੇ ਸਾਰੇ ਪਿੰਡਾਂ ਦਾ ਇਸ ਕਰਕੇ ਤੇ ਜਦੋਂ ਮੈਂ ਉੱਥੇ ਗੱਲ ਕੀਤੀ ਐਸਐਸ ਸਾਹਿਬ ਨੇ ਪਹਿਲਾਂ ਇਹ ਗੱਲ ਕਹੀ ਵੀ ਮੈਂ ਮੌਜੂਦ ਆ ਮੈਂ ਅਸੀਂ ਆ ਗਏ ਜਦੋਂ ਉੱਥੇ ਆਏ ਮੌਜੂਦ ਨਹੀਂ ਸੀ ਜਦੋਂ ਮੈਂ ਉੱਥੇ ਥਾਣੇ ਗੱਲ ਕੀਤੀ ਤੇ ਮੈਨੂੰ ਉਹਨਾਂ ਨੇ ਪੁੱਠਾ ਸਿੱਧਾ ਬੋਲਿਆ ਠੀਕ ਹੈ ਜੀ ਬੋਲਣ ਤੋਂ ਬਾਅਦ ਵਿੱਚ ਵੀ ਮੈਂ ਉਹਨਾਂ ਨੂੰ ਕਿਹਾ ਵੀ ਐਸਐਸ ਸਾਹਿਬ ਤੁਸੀਂ ਗੱਲ ਸੁਣ ਲਓ ਤੁਸੀਂ ਥਾਣੇ ਦੇ ਮੁਖੀ ਹੋ ਤੁਸੀਂ ਗੱਲ ਸੁਣੋ ਲੋਕਾਂ ਦੀ ਲੋਕਾਂ ਨਾਲ ਆਪਾਂ ਸਾਰੇ ਆ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜਦੋਂ ਉੱਥੋਂ ਗੱਡੀ ਉਹਨਾਂ ਨੇ ਪਹਜਾਈ ਇਹ ਸਾਰੇ ਬੰਦੇ ਮੋਟਰਸਾਈਕਲ ਚੱਕ ਕੇ ਸਾਡੀ ਗੱਡੀ ਤੋਂ ਪਹਿਲਾਂ ਹੀ ਇੱਥੇ ਆ ਗਏ ਸਰਕਾਰੀ ਹਸਪਤਾਲ ਆ ਗਏ ਹਾਂ ਵੀ ਸਾਡੇ ਮੁੰਡੇ ਚੱਕ ਲ ਗਏ ਚੱਕ ਲ ਗਏ ਜਦੋਂ ਇੱਥੇ ਆ ਗਏ ਅਸੀਂ ਹਸਪਤਾਲ ਜਦੋਂ ਪਹੁੰਚੇ ਅਸੀਂ ਜਾ ਕੇ ਐਸਐਮ ਨੂੰ ਐਸਐਮ ਨੂੰ ਮਿਲੇ ਵੀ ਸਾਰਾ ਇਹ ਜਿਹੜਾ 26 ਦਾ ਪਰਚਾ ਕਿ ਕੋਈ ਹੋਰ ਬਣਿਆ ਉਹਨਾਂ ਨੇ ਕਿਹਾ ਜੀ ਵੀ 26 ਦਾ ਜਿਹੜਾ ਪਰਚਾ ਇਹਨਾਂ ਦਾ ਉਹ ਹੈਗਾ ਸੀ ਉਹਦੇ ਲਈ ਮੈਡੀਕਲ ਕਰਵਾਉਣਾ ਹੈ ਮੈਂ ਪੂਰਨ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪੂਰਨ ਸਿੰਘ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਕਿਉਂਕਿ ਉਹਦੇ ਦੇ ਜਿਹੜਾ ਪੈਸਾ ਚੜਿਆ ਹੋਇਆ ਸੀ ਉਹ ਕਿਉਂ ਗੱਲ ਕਰਦਾ ਉਹਨਾਂ ਨੇ ਮੈਨੂੰ ਇਗਨੋਰ ਕੀਤਾ ਜਦੋਂ ਮੈਂ ਉਹਨੂੰ ਕਿਹਾ ਮੈਂ ਕਹਾਂ ਜੀ ਤੁਸੀਂ ਪੌੜਕ ਦੀ ਨਹੀਂ ਗੱਲ ਸੁਣਦਾ ਕੋਈ ਗੱਲ ਨਹੀਂ ਥਾਣੇ ਚੜੇ ਚਲੋ ਉਸ ਤੋਂ ਬਾਅਦ ਅਸੀਂ ਖਮੋਤਾਂ ਉਹਨਾਂ ਨੇ ਐਸਐਚ ਨੂੰ ਜਦੋਂ ਫੋਨ ਕੀਤਾ ਐਸਐਚ ਨੂੰ ਫੋਨ ਜਦੋਂ ਕੀਤਾ ਐਸਐਚ ਨੇ ਜਦੋਂ ਉੱਥੇ ਆਏ ਇਹਨਾਂ ਨੇ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਜਿਹੜੇ ਵਿਚਾਰੇ ਜਿਹੜੇ ਸਾਡੇ ਬੰਦੇ ਪਿੰਡਾਂ ਤੇ ਆਏ ਸੀ ਉਹਨਾਂ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਪਰਚੇ ਕਰਦਾਂਗੇ ਮੈਂ ਉਹ ਕਰਦਾਂਗੇ ਮੈਂ ਇਹ ਕਰਦਾਂਗੀ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਵੀ ਜੇਕਰ ਤੁਸੀਂ ਇਹ ਗੱਲਾਂ ਕਰਦੇ ਹੋ ਨਾ ਪਰਚਾ ਮੇਰੇ ਤੇ ਹੀ ਕਰ ਦਿਓ ਮੈਂ ਵੀ ਇਹਨਾਂ ਦੇ ਵਿੱਚ ਹੀ ਖੜੀ ਹਾਂ ਕਹਿੰਦੇ ਜੀ ਖੋਸਾਂਗੇ ਪਰਚਾ ਠੀਕ ਹੈ ਜੀ ਮੈਂ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸਾਡੀ ਗੱਲ ਸੁਣਨ ਉਹਨਾਂ ਨੇ ਮੈਨੂੰ ਗੱਡੀ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਅਜ ਮੈਂ ਫੇਰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਉਹ ਮੇਰੇ ਗਾਲ ਪੈ ਗਏ ਫਿਰ ਸਦਾਰ ਜੋਗਾ ਸਾਡੀ ਜਨਾਨੀ ਨੂੰ ਜਿਹੜਾ ਹੈਗਾ ਇੱਕ ਥੱਪੜ ਵੱਜਿਆ ਨਹੀਂ ਮਾਰਿਆ ਹੀ ਗਿਆ ਬਾਥ ਨਹੀਂ ਆਉਂਦਾ ਲੱਗਿਆ ਜਿਹੜੀ ਮੈਂ ਗੱਲ ਨੂੰ ਸੱਚੀ ਦਵਾ ਪਰ ਮੇਰੇ ਗਾਲ ਪਈ ਹੈ ਵੇਖੋ ਜੀ ਆ ਐਸੇ ਚੱਕ ਮੇਰੇ ਗੱਲ ਪਈ ਮੈਂ ਇੱਕ ਤੁਸੀਂ ਮੌਜੂਦਾ ਸਰਕਾਰ ਦੇ ਵਿੱਚ ਚੇਅਰਮੈਨ ਵੀ ਹੋ ਇੱਕ ਪਾਰਟੀ ਵਲੰਟੀਅਰ ਦੇ ਤੌਰ ਤੇ ਵੀ ਕੰਮ ਕੀਤਾ ਤੁਸੀਂ ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਹੋ ਰਿਹਾ ਹੈ ਤਾਂ ਕੀ ਮੰਨਦੇ ਹੋ ਜੀ ਐਸਾ ਚ ਜਿਹੜੀ ਹੈਗੀ ਇਸ ਥਾਣੇ ਦੇ लायक ਨਹੀਂ ਸਾਡੇ ਲੋਕਾਂ ਦੇ लायक ਨਹੀਂ ਜੇਕਰ ਸਾਡੇ ਲੋਕਾਂ ਦੀ ਸੱਚ ਦੀ ਆਵਾਜ਼ ਉਹ ਨਹੀਂ ਸੁਣਨਗੇ ਤਬਿਲਕੁਲ ਸਾਨੂੰ ਪ੍ਰਸ਼ਾਸਨ ਨੂੰ ਮੇਰੀ ਇਹ ਬੇਨਤੀ ਹੈ ਇਹ ਐਸਐਚ ਸਾਨੂੰ ਨਹੀਂ ਚਾਹੀਦਾ ਜਿਹੜੇ ਸਾਡੀਆਂ ਇਹੋ ਜੀਆਂ ਬਜ਼ੁਰਗ ਦੀ ਬੇਇੱਜ਼ਤੀ ਕਰਨ ਸਾਡੇ ਨੌਜਵਾਨ ਬੱਚਿਆਂ ਨੂੰ ਜਾਲੀ ਪਾਟਿਆ ਤੇ ਧੱਕਾ ਨਾ ਬਿਲਕੁਲ ਸਾਨੂੰ ਪ੍ਰਸ਼ਾਸਨ ਦਾ ਇਹੋ ਜਿਹਾ ਐਸਐਚ ਨਹੀਂ ਚਾਹੀਦਾ ਕੀ ਲੱਗਦਾ ਇਹ ਹਰ ਵਾਰ ਇਹ ਮਹਿਲਾ ਐਸਐਚਓ ਆਣਾ ਮਿਰਖਾ ਸੀ ਵਿਵਾਦਾਂ ਵਿੱਚ ਕਿਉਂ ਰਹਿੰਦੇ ਨੇ ਕਾਰਨ ਹੈ ਜੀ ਕਿਉਂਕਿ ਲਾਲਚੀ ਹੈ ਰੁਪਈਏ ਲੈ ਕੇ ਸਭ ਕੁਝ ਕਰਦੀ ਹੈ ਚਿੱਟੇ ਦਾ ਕੇਸ ਹੈ ਤੁਸੀਂ ਹੁਣ ਵਾਇਰਲ ਵੀਡੀਓ ਹੋਈ ਸੀ ਵੇਖੀ ਹੈ ਤੁਸੀਂ ਜਿਹੜੀ ਜਿਹੜੀ ਅੱਧ ਤੱਕ ਲੋ ਚਿੱਟਾ ਲੈ ਕੇ ਭੱਜ ਗਈ ਸੀ ਕਾਗਜ਼ਾਂ ਵਿੱਚ ਸਹੀ ਸਾਬਤ ਹੋ ਗਈ ਮੈਂ ਤਾਂ ਐਸਐਸਪੀ ਨੂੰ ਇਹ ਰਿਕਵੈਸਟ ਕਰਨਾ ਚਾਹੁੰਦੀ ਆ ਵੀ ਦੱਸੋ ਸਾਡੇ ਲੋਕਾਂ ਨੂੰ ਮਾਰਨਾ ਚਾਹੁੰਦੇ ਤੁਸੀਂ ਅਸੀਂ ਨਸ਼ੇ ਦੇ ਵਿਰੋਧ ਤਾਂ ਮੈਂ ਆਪਣੇ ਪਿੰਡ ਵਿੱਚੋਂ ਦੋ ਜੇਲ੍ਹ ਵਿੱਚ ਮੁੰਡੇ ਭੇਜੇ ਨੇ ਜੀ ਕਿਹੜੇ ਪਿੰਡ ਨੂੰ ਭੇਜਣ ਮੈਨੂੰ ਦੱਸ ਦੇ ਪੰਚਾਇਤ ਸਾਰਿਆਂ ਨੂੰ ਬੁਲਾ ਕੇ ਸਰਪੰਚ ਮੈਂ ਆ ਸਾਡੇ ਪਿੰਡ ਦੇ ਦੋ ਬੱਚੇ ਕਿਉਂਕਿ ਅਸੀਂ ਕਿਉਂ ਮੈ ਭੇਜੇ ਕਿਉਂਕਿ ਉਹ ਚਿੱਤੇ ਨਾਲ ਮਰਨ ਨਾ ਜੇਲ੍ਹ ਚ ਜਾ ਕੇ ਬਚ ਪੈਣ ਉਹਨਾਂ ਨੂੰ ਅਸੀਂ ਵਾਪਸ ਲੈ ਆਈਏ ਅਸੀਂ ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾਉਣੀ ਹੈ ਨਾ ਕਿ ਗਵਾਉਣੀ ਹੈ ਸਾਡੇ ਬੱਚੇ ਕਿਤੇ ਲੱਗੇ ਹੋਏ ਨੇ ਗੋਲੀਆਂ 'ਚ ਲੱਗੇ ਹੋਏ ਨੇ ਪਰ ਪ੍ਰਸ਼ਾਸਨ ਜਿਹੜਾ ਗਲਤ ਫਾਇਦਾ ਉਠਾ ਰਿਹਾ ਇਹਨਾਂ ਚੀਜ਼ਾਂ ਦਾ ਗਲਤ ਬੱਚੇ ਪਾ ਰਹੇ ਸਾਡੇ ਨੌਜਵਾਨਾਂ ਦੇ ਤੇ ਇਨਸੀਡੈਂਟ ਹੋਇਆ ਗੱਲ ਸਾਹਮਣੇ ਆਈ ਹੈ ਮਹਿਲਾ ਐਸਐਚਓ ਵੱਲੋਂ ਕਿਹਾ ਜਾ ਰਿਹਾ ਹੈ ਕਿ ਡਿਊਟੀ 'ਚ ਵਿਗੜ ਪਾਇਆ ਗਿਆ ਜੀ ਸਾਡੀ ਦੇ ਵਿੱਚ ਵਿਗੜ ਵਿਗੜ ਨਹੀਂ ਕਹਿਣਗੇ ਜਦੋਂ ਚੇਅਰਪਰਸਨ ਦੇ ਇੱਕ ਗੱਲ ਪੈ ਰਹੇ ਨੇ ਲੋਕਾਂ ਦੀ ਗੱਲ ਨਹੀਂ ਸੁਣ ਰਹਾ ਤੇ ਗਲਤ ਜਿਹੜਾ 26 ਦਾ ਪਰਚਾ ਕਰਵਾ ਕੇ ਪੈਸੇ ਲੈ ਕੇ ਜਿਹੜਾ ਸੱਚ ਸਾਫ ਤੋਂ ਕੰਮ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਹੁਣ ਅੱਗੇ ਦੀ ਕੀ ਕਾਰਵਾਈ ਕਰਨ ਜਾ ਰਹੇ ਹੋ ਜੀ ਵੇਖੋ ਜੀ ਜੇਕਰ ਐਸਐਸਪੀ ਨੂੰ ਮੇਰੀ ਦੁਖਾਸ ਹੈ ਪਹਿਲੀ ਗੱਲ ਤੈਨੂੰ ਸਸਪੈਂਡ ਕੀਤਾ ਜਾਵੇ ਮੇਰੇ ਗਲ ਪਈ ਹੈ ਮੈਨੂੰ ਵੀ ਲੋਕਾਂ ਨੇ ਬਣਾਇਆ ਜੀ ਲੋਕਾਂ ਨੇ ਬਣਾਇਆ ਮੈਨੂੰ ਵੀ ਜਾਂ ਤੈਨੂੰ ਸਸਪੈਂਡ ਕੀਤਾ ਜਾਵੇ ਜਾਂ ਬਿਲਕੁਲ ਤੁਰੰਤ ਰਿਮੋਵ ਕੀਤਾ ਜਾਵੇ ਨਹੀਂ ਤਾਂ ਬਿਲਕੁਲ ਧਰਨੇਬਾਜ਼ੀ ਹੋਏਗੀ ਪ੍ਰਸ਼ਾਸਨ ਦੇ ਖਿਲਾਫ ਕੋਈ ਰਿਟਨ ਦੀ ਸ਼ਿਕਾਇਤ ਕਰਨ ਜਾ ਰਹੇ ਹੋ ਜੀ ਬਿਲਕੁਲ ਕਰਾਂਗੀ ਜੀ ਮੇਰੇ ਗਲ ਪਈ ਹੈ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ ਸਾਡੇ ਕੋਲ ਵੀਡੀਓ ਸਾਹਮਣੇ ਆਈਆਂ ਨੇ ਜੀ ਹਾਂਜੀ ਜੀ ਜੀ ਮੈਮ ਅੱਜ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਹੰਗਾਮਾ ਹੋਇਆ ਪੁਲਿਸ ਨਾਲ ਉਹ ਲੋਕਾਂ ਦਾ ਉਹ ਮਾਮਲਾ ਹੈ ਜੋ ਅੱਜ ਸਿਵਲ ਹਸਪੀਟਲ ਜਲਾਲਾਬਾਦ ਵਿੱਚ ਹਗਾਮਾ ਹੋਇਆ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਸਾਡੇ ਵੱਲੋਂ ਐਫਆਈਆਰ ਨੰਬਰ 67 ਮਿਤੀ 28/25 ਦਰਜ ਰਜਿਸਟਰ ਕੀਤੀ ਗਈ ਸੀ ਜੋ ਛੀਰੋ ਬਾਈ ਪਤਨੀ ਜਰਨੈਲ ਸਿੰਘ ਮਦਈ ਮੁਕਦਮਾ ਨੇ ਥਾੜਾ ਸਿੰਘ ਵਾਲੀ ਚਾਰ ਦੋਸ਼ੀਆਂ ਦੇ ਖਿਲਾਫ ਮੁਕਦਮਾ ਦਰਜ ਰਜਿਸਟਰ ਕੀਤਾ ਗਿਆ ਸੀ ਪੇਜ 24 ਜਿਹਦੇ ਵਿੱਚ ਸਾਨੂੰ 28/25 ਨੂੰ ਰਿਜ਼ਲਟ ਮਹਿਸੂਲ ਹੋ ਗਿਆ ਡਾਕਟਰੀ ਰਿਪੋਰਟ ਮਸੂਲ ਹੋਈ ਅਕੋਰਡਿੰਗ ਟੂ ਜਿਹੜਾ ਮੈਡੀਕਲ ਰਿਕਾਰਡ ਅਸੀਂ ਐਫ ਆਈ ਆਰ ਦੇ ਵਿੱਚ 326 ਦਾ ਯਾਨਕੀ 118 2 ਬੀ ਐਲ ਐਸ ਦਾ ਵਾਅਦਾ ਕਰਤਾ ਉਸ ਤੋਂ ਬਾਅਦ ਇਸ ਮੁਕਦਮੇ ਦੇ ਵਿੱਚ ਅਸੀਂ ਅੰਗਰੇਜ਼ ਸਿੰਘ son of ਕਰਨੈਲ ਸਿੰਘ ਨੂੰ ਅਰੈਸਟ ਕੀਤਾ ਅਰੈਸਟ ਕਰਨ ਤੋਂ ਬਾਅਦ ਅਸੀਂ ਉਹਦਾ ਮੈਡੀਕਲ ਕਰਾ ਕੇ ਉਹਨੂੰ ਜੱਜ ਸਾਹਬ ਦੇ ਪੇਸ਼ ਕਰਨਾ ਸੀ ਜਦੋਂ ਅਸੀਂ ਉਹਦਾ ਮੈਡੀਕਲ ਕਰਾਉਣ ਲਈ ਸੀ ਹਰ ਹਸਪਤਾਲ ਜਲਾਲਾਬਾਹ ਪਹੁੰਚੇ ਤਾਂ ਉੱਥੇ ਪਬਲਿਕ ਨੇ ਇਕੱਠੇ ਹੋ ਕੇ ਸਾਡੀ ਡਿਊਟੀ ਦੇ ਵਿੱਚ ਵਿਘਨ ਪਾਉਣਾ ਚਾਹਿਆ ਜੀ ਇਹਦੀ ਕਮਾਂਡ ਜੋ ਕਿ ਸੁਸ਼ੀਲ ਕੌਰ ਭੱਟੀ ਜੇਰ ਪਰਸਨ ਮਾਰਕ ਕਮੇਟੀ ਨੂੰ ਉਸਾਈ ਕਰ ਰਹੀ ਸੀ ਉਹਨਾਂ ਦੇ ਵੱਲੋਂ ਦੋਸ਼ ਲਗਾਏ ਗਏ ਨੇ ਜੀ ਪੁਲਿਸ ਨੇ ਸਾਡੇ ਨਾਲ ਤੱਕਾ ਮੁਕੀਤੀ ਨਹੀਂ ਜੀ ਜੋ ਵੀ ਉਹਨਾਂ ਵੱਲੋਂ ਦੋਸ਼ ਲਗਾਏ ਗਿਆ ਦੇਖੋ ਜੀ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆਗਾ ਸਾਨੂੰ ਮਦਈ ਮਕਦਮਾ ਨੇ ਬਿਆਨ ਲਖਾਇਆ ਅਕੋਰਡਿੰਗ ਟੂ ਡਾਕਟਰੀ ਰਿਪੋਰਟ ਜਿਹੜੀਆਂ ਪਹਿਲਾਂ ਸੱਟਾਂ ਸੀ ਉਹਦੇ ਅਕੋਰਡਿੰਗ ਅਸੀਂ ਸੈਕਸ਼ਨ ਲਗਾਇਆ ਤੇ ਜਦੋਂ ਬਾਅਦ ਵਿੱਚ ਸਾਨੂੰ ਡਾਕਟਰੀ ਰਿਪੋਰਟ ਮਸੂਲ ਹੋਈ ਐਕਸਰੇ ਰਿਪੋਰਟ ਮਸੂਲ ਹੋਈ ਉਹਦੇ ਅਕੋਰਡਿੰਗ ਅਸੀਂ ਵਾਧਾ ਕੀਤਾ ਨਹੀਂ ਜੀ ਇਹ ਗੱਲ ਮੇਰੇ ਧਿਆਨ ਵਿੱਚ ਵੀ ਨਹੀਂ ਹੈਗੀ ਤੇ ਜੇ ਕੋਈ ਇਹੋ ਜੀ ਗੱਲ ਸਾਹਮਣੇ ਆਉਂਦੀ ਉਹ ਤੋਂ ਆਪਾਂ ਵੈਰੀਫਾਈ ਕਰ ਲੈਨੇ ਆ ਪਰ ਜੇ ਇਹੋ ਜੀ ਕੋਈ ਗੱਲ ਸਾਹਮਣੇ ਆਉਂਦੀ ਤਾਂ ਇਸ ਚੀਜ਼ ਦਾ ਹੁਣ ਤੱਕ ਤਾਂ ਖੁਲਾਸਾ ਹੋ ਹੀ ਜਾਣਾ ਸੀਗਾ ਉਹ ਕਹ ਰਹੇ ਨੇ ਅਸੀਂ ਗੱਡੀ ਰੋਕ ਕੇ ਮੈਲਾ ਜਿਹਾ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਪਰ ਫਾਂਡੇ ਤੇ ਗੱਡੀ ਕਢਾਉਣ ਤਾਂ ਕੋਸ਼ਿਸ਼ ਕੀਤੀ ਗਲਤ ਤੱਕ ਪ੍ਰਯਾਗ ਹੈ ਸਾਡਾ ਮੈਲਾ ਜਿਹਾ ਉਹ ਦੋਸ਼ ਸੰਗੀਨ ਦੋਸ਼ ਹੋ ਜਾਏਗਾ ਜਦੋਂ ਉਹਨਾਂ ਨੇ ਸਾਡੀ ਗੱਡੀ ਨੂੰ ਰੋਕਿਆ ਅਮੀਰ ਖਾਸ ਦੀ ਗੱਡੀ ਨੂੰ ਤਾਂ ਅਸੀਂ ਮੈਡਮ ਨੂੰ ਰਿਕੁਐਸਟ ਕੀਤੀ ਮੈਂ ਮੈਡਮ ਨੂੰ ਰਿਕੁਐਸਟ ਕੀਤੀ ਕਿ ਸਾਡੀ ਗੱਡੀ ਲੰਘ ਲੈਣ ਦਿਓ ਸਾਡੀ ਤੁਸੀਂ ਡਿਊਟੀ ਦੇ ਵਿੱਚ ਵਿਦਣ ਨਾ ਪਾਓ ਪਰ ਮੈਡਮ ਨੇ ਮੇਰੇ ਤੇ ਦੋਸ਼ ਲਗਾਉਣੇ ਸਟਾਰਟ ਕਰ ਦਿੱਤੇ ਕਿ ਮੈਡਮ ਮੈਂ ਮੈਨੂੰ ਕਹਿੰਦੀ ਕਿ ਮੈਂ ਤੇਰੇ ਦੇ ਪਰਚਾ ਦੇ ਦੇਣਾ ਐਦਾਂ ਕਰਦਣਾ ਪਰ ਮੇਰੇ ਵੱਲੋਂ ਉਹਨੂੰ ਕੋਈ ਵੀ ਐਵੇਂ ਦੀ ਸ਼ਬਦਾਵਲੀ ਨਹੀਂ ਬੋਲੀ ਗਈ ਮੇਰੇ ਵੱਲੋਂ ਉਹਨਾਂ ਨੂੰ ਰਿਕੁਐਸਟ ਹੀ ਕੀਤੀ ਗਈ ਸੀ ਕਿ ਸਾਨੂੰ ਆਪਣੀ ਕਾਰਵਾਈ ਕਰਨ ਦਿਓ ਜੇ ਅਗਰ ਜੋ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਅਸੀਂ ਕੋਈ ਤੱਕਾ ਕਰ ਰਹੇ ਹਾਂ ਤਾਂ ਆਪਾਂ ਦਫ਼ਤਰ ਬੈਠ ਕੇ ਗੱਲ ਕਰ ਲੈਨੇ ਆ ਪਰ ਉਹਨਾਂ ਨੇ ਦਫ਼ਤਰ ਬੈਨ ਤੋਂ ਵੀ ਮਨਾ ਕਰਤਾ ਜੋ ਗੱਲ ਕਰੋਗੇ ਇੱਥੇ ਕਰੋਗੇ ਪਰ ਅਸੀਂ ਉਸ ਟਾਈਮ ਦੋਸ਼ੀ ਸਾਡੇ ਕੋਲੇ ਸੀਗਾ ਤਾਂ ਅਸੀਂ ਉਹਨੂੰ ਪੇਸ਼ ਕਰਨਾ ਸੀਗਾ ਤੇ ਜੋ ਕਾਰਵਾਈ ਬੰਦੀ ਸੀ ਉਹ ਕਰਨੀ ਸੀ ਜੋ ਮੁਕਦਮਾ ਨਰਜਰ ਹੋਇਆ ਸੀ ਕਿ ਕਿਸ ਮਕਸਦੂਮ ਲੈਕ ਹੋਇਆ ਸੀ ਦੇਖੋ ਜੀ ਇਹਦੇ ਵਿੱਚ ਲੜਾਈ ਹੋਈ ਸੀ ਲੜਾਈ ਦੇ ਵਿੱਚ ਜੋ ਵੀ ਆਪਾਂ ਨੂੰ ਤੱਥ ਸਾਹਮਣੇ ਆ ਉਹਦੇ ਅਕੋਰਡਿੰਗ ਮੁਕਦਮਾ ਨਰਜਰ ਰਜਿਸਟਰ ਹੋਇਆ ਜੀ ਇੱਕ ਮਿੰਨੀ ਬਵਾਸ ਸੀਗਾ ਨਹੀਂ ਜੀ ਇਹਦੇ ਸਾਹਮਣੇ ਤਾਂ ਕੋਈ ਜ਼ਮੀਨੀ ਬਵਾਦ ਦਾ ਕੋਈ ਵੀ ਇਨਾਂ ਨੇ ਮਿਹਰਬਾਨੀ ਹੈਗਾ ਨਹੀਂ ਹੈ ਜੀ ਜੀ ਅੱਗੇ ਜਿਸ ਤਰ੍ਹਾਂ ਅੱਜ ਤੁਸੀਂ ਦੱਸਿਆ ਆਪਣੀ ਡਿਊਟੀ 'ਚ ਵੀ ਕਰਨ ਕੋਈ ਕੋਸ਼ਿਸ਼ ਕੀਤੀ ਕੋਈ ਅੱਗੇ ਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਜਿਨ੍ਹਾਂ ਲੋਕਾਂ ਨੇ ਕੀ ਹਾਂ ਜੀ ਜੋ ਜੋ ਲੋਕਾਂ ਨੇ ਡਿਊਟੀ ਸਰਕਾਰੀ ਡਿਊਟੀ ਜਿਵੇਂ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਕਰਕੇ ਉਹਦੇ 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 ਸੰਬੰਧੀ ਅਸੀਂ ਮੈਂ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਵੀ ਮੈਨੂੰ ਮੇਰੇ ਸੀਨੀਅਰ ਅਫਸਰ ਹੁਕਮ ਕਰਨਗੇ ਜੋ ਵੀ ਮੈਨੂੰ ਲਾ ਮੈਨੂੰ ਅਲਾਉ ਕਰੂਗਾ ਉਹ ਕਾਰਵਾਈ ਕੀਤੀ ਜਾਊਗੀ ਕੁਝ ਮੁਲਾਜ਼ਮ ਮਹਿਲਾ ਮਹਿਲਾਵਾਂ ਦੇ ਨਾਲ ਉਹ ਜਿਹੜੇ ਉਹ ਇਹਦੇ ਫਾਇਦੇ ਦੇ ਰਹੇ ਨੇ ਵੀਡੀਓ ਸਾਹਮਣੇ ਨਹੀਂ ਜੀ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਵੀ ਮੁਲਾਜ਼ਮ ਨੇ ਮਹਿਲਾ ਨੂੰ ਕੋਈ ਉਲਝਾਇਆ ਹੋਣਾ ਇਵਨ ਕਿ ਮਹਿਲਾ ਉਥੋਂ ਦੀਆਂ ਗਰਮ ਜਿਹੜੀਆਂ ਲੇਡੀ ਸੀਗੀਆਂ ਉਹ ਸਾਡੇ ਆ ਕੇ ਗੱਲ ਪੈਂਦੇ ਆ ਸੀ ਕਿਉਂਕਿ ਪੁਲਿਸ ਬਹੁਤ ਥੋੜੀ ਸੀ ਤੇ ਉਥੇ ਪਬਲਿਕ ਬਹੁਤ ਹੀ ਜ਼ਿਆਦਾ ਇਕੱਠੀ ਹੋਈ ਹੋਈ ਸੀ